ਬੀਬੀਆਂ ਹਜ਼ਾਰ ਹਜ਼ਾਰ ਨੂੰ ਉਡੀਕ ਰਹੀਆਂ, ਲੋਕ ਰਾਸ਼ਨ ਨੂੰ ਉਡੀਕ ਰਹੇ ਹੈਗੇ, ਆਂਗਣਵਾੜੀ ਵਰਕਰਾਂ ਤਨਖਾਹ ਨੂੰ ਉਡੀਕ ਰਹੀਆਂ। ਖਜ਼ਾਨਾ ਕਿਹਦੇ ਲਈ ਭਰਿਆ? ਇਹਨਾਂ ਲਈ ਭਰਿਆ ਹੋਊਗਾ, ਸਾਡੇ ਲਈ ਤਾਂ ਹੈ। ਸੱਤਰ ਹਜ਼ਾਰ ਕਰੋੜ ਰੁਪਈਆ ਤਾਂ ਇਹਨਾਂ ਨੇ ਚੱਕ ਲਿਆ ਕਰਜ਼ਾ, ਠੀਕ ਹੈ। ਉਹ ਉਹ Kejriwal ਨੂੰ ਝੂਟੇ ਦੇਣ ਵਾਸਤੇ ਭਰਿਆ, ਇਹਨਾਂ ਦੇ ਵਿਆਹਾਂ ਵਾਸਤੇ ਭਰਿਆ। ਸਾਡਾ ਅਸੀਂ ਤਾਂ ਭੁੱਖੇ ਮਰ ਰਹੇ ਹਾਂ ਨਾ। ਇਹ ਤਨਖਾਹਾਂ ਡਰਾ ਹੀ ਨਹੀਂ ਕਰ ਸਕਦੇ, ਫੰਡ ਹੀ ਡਰਾ ਨਹੀਂ ਕਰ ਸਕਦੇ, ਇਹਨਾਂ ਦੀ ਤਾਂ ਹਾਲਤ ਇਹ ਹੈਗੀ ਆ। ਕਿਸੇ ਐਮਐਲਏ ਨੂੰ ਕਹਿ ਦਿਓ ਕੁਛ ਨਹੀਂ ਪਤਾ, ਕਿਸੇ ਮੰਤਰੀ ਨੂੰ ਕਹਿ ਦਿਓ ਕੁਛ ਨਹੀਂ ਪਤਾ, ਮੁੱਖ ਮੰਤਰੀ ਨੂੰ ਕੁਛ ਨਹੀਂ ਪਤਾ। ਦਿੱਲੀ ਤੋਂ ਤਾਰ ਹਿੱਲੂਗੀ ਤਾਂ ਕੰਮ ਹੋਊਗਾ, ਨਹੀਂ ਕੰਮ ਨਹੀਂ ਹੁੰਦਾ। ਚੌਦਾਂ ਮਹੀਨੇ ਤਨਖਾਹ ਨਹੀਂ ਦਿੰਦੇ ਤੁਸੀਂ, ਤੇ ਮੈਂ ਜਾਣਬੁੱਝ ਕੇ ਬਦਨਾਮ ਕਰ ਰਹੀ ਹਾਂ। ਆ ਜੀ ਕਰਦਾ ਕਿਸੇ ਦਾ ਧਰਨਾ ਲਾਉਣ ਨੂੰ ਇੱਥੇ? ਜੇ ਤੁਸੀਂ ਤਨਖਾਹ ਹੀ ਨਹੀਂ ਦਿੰਦੇ ਤਾਂ ਇਸ ਤੋਂ ਵੱਡੀ ਬੇਸ਼ਰਮੀ ਦਾ ਬਿਆਨ ਕਿਹੜਾ ਹੋਊਗਾ ਜਿਹੜਾ ਇਹ ਕਹਿੰਦਾ ਵੀ ਅਸੀਂ ਜਾਣਬੁੱਝ ਕੇ ਧਰਨੇ ਲਾ ਰਹੇ ਹਾਂ? ਹੱਦ ਹੋ ਗਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ R M B television ਦੇ ਨਾਲ। ਅਸੀਂ ਖੜੇ ਹਾਂ ਐਮਐਲਏ ਜਗਰੂਪ ਸਿੰਘ ਗਿੱਲ, ਜੋ ਬਠਿੰਡਾ ਸ਼ਹਿਰੀ ਦੇ ਵਿਧਾਇਕ ਨੇ। ਇਹਨਾਂ ਦੇ ਘਰ ਅੱਗੇ ਧਰਨਾ ਲੱਗਿਆ ਹੋਇਆ ਹੈ ਆਂਗਣਵਾੜੀ ਯੂਨੀਅਨ ਦੇ ਵਰਕਰਾਂ ਦਾ, ਤੇ ਆਂਗਣਵਾੜੀ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਬੀਬੀ ਹਰਗੋਬਿੰਦ ਕੌਰ ਜੀ, ਉਹ ਪਹੁੰਚੇ ਨੇ। ਅਸੀਂ ਗੱਲਬਾਤ ਕਰਾਂਗੇ। ਧਰਨਾ ਕੀ ਕਾਰਨ ਕਰਕੇ ਲਾਇਆ ਜੀ?
ਧਰਨਾ ਲਾਉਣ ਦਾ ਕਾਰਨ ਇਹ ਹੈਗਾ ਜੀ, ਸਰਕਾਰ ਨੇ ਗੱਲਾਂ ਤਾਂ ਬਹੁਤ ਕੀਤੀਆਂ ਸੀ, ਅਸੀਂ ਉਹਨਾਂ ਗੱਲਾਂ ਤੇ ਤਾਂ ਆ, ਆ ਹੀ ਨਹੀਂ ਰਹੇ ਹਲੇ, ਨਾ ਉਹਨਾਂ ਗੱਲਾਂ ਤੇ ਧਿਆਨ ਹੈਗਾ ਹਾਲੇ। ਤਾਂ ਹਾਲਤ ਇਹ ਹੈਗੀ ਵੀ ਅਸੀਂ ਤੀਹ ਦਿਨ ਕੰਮ ਕਰਨ ਤੋਂ ਬਾਅਦ ਤਨਖਾਹ ਮੰਗਦੇ ਆ, ਮਾਨ ਭੱਤਾ ਮੰਗਦੇ ਆ। ਚੌਦਾਂ ਮਹੀਨੇ ਹੋ ਗਏ ਮਾਨ ਭੱਤਾ ਨਹੀਂ ਮਿਲਿਆ, ਉਹਦੇ ਕਰਕੇ ਇਹ ਧਰਨਾ ਲੱਗਿਆ ਹੋਇਆ।
ਨਹੀਂ, ਉਹ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਚਾਹੇ ਮੁੱਖ ਮੰਤਰੀ ਸਾਹਿਬ ਜਾਂ ਹੋਰ ਵੱਡੇ ਲੀਡਰ ਹੈਗੇ ਆ, ਉਹ ਤਾਂ ਅਕਸਰ ਕਹਿੰਦੇ ਆ ਵੀ ਪਹਿਲਾਂ ਵਾਲੇ ਵੈਸੇ ਹੀ ਰੌਲਾ ਪਾਉਂਦੇ ਰਹੇ ਸਿਆਸੀ ਆਗੂ ਜਾਂ ਪਾਰਟੀਆਂ, ਹੁਣ ਤਾਂ ਖਜ਼ਾਨਾ ਭਰਿਆ ਹੋਇਆ।
ਕਿਹਦੇ ਲਈ ਭਰਿਆ ਹੋਇਆ? ਸੱਤਰ ਹਜ਼ਾਰ ਕਰੋੜ ਰੁਪਈਆ ਤਾਂ ਇਹਨਾਂ ਨੇ ਚੱਕ ਲਿਆ ਕਰਜ਼ਾ, ਠੀਕ ਹੈ। ਉਹ ਉਹ Kejriwal ਨੂੰ ਝੂਟੇ ਦੇਣ ਵਾਸਤੇ ਭਰਿਆ, ਇਹਨਾਂ ਦੇ ਵਿਆਹਾਂ ਵਾਸਤੇ ਭਰਿਆ। ਸਾਡਾ ਅਸੀਂ ਤਾਂ ਭੁੱਖੇ ਮਰ ਰਹੇ ਹਾਂ ਨਾ। ਬੀਬੀਆਂ ਹਜ਼ਾਰ ਹਜ਼ਾਰ ਨੂੰ ਉਡੀਕ ਰਹੀਆਂ, ਲੋਕ ਰਾਸ਼ਨ ਨੂੰ ਉਡੀਕ ਰਹੇ ਹੈਗੇ, ਆਂਗਣਵਾੜੀ ਵਰਕਰਾਂ ਤਨਖਾਹ ਨੂੰ ਉਡੀਕ ਰਹੀਆਂ। ਖਜ਼ਾਨਾ ਕਿਹਦੇ ਲਈ ਭਰਿਆ? ਇਹਨਾਂ ਲਈ ਭਰਿਆ ਹੋਊਗਾ, ਸਾਡੇ ਲਈ ਤਾਂ ਹੈ ਨਹੀਂ।
ਤੇ ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ ਵੀ ਤੁਸੀਂ ਕਹਿੰਦੇ ਹੋ ਦੋ ਤਿੰਨ ਸਾਲ ਹੋ ਗਏ, ਦੋ ਸਾਲ ਹੋ ਗਏ, ਡੇਢ ਸਾਲ ਹੋ ਗਏ ਨਹੀਂ ਮਿਲੇ ਤੁਹਾਨੂੰ ਭੱਤੇ ਤਨਖਾਹ, ਤਾਂ ਕੀ ਕਾਰਨ ਮੰਨਦੇ ਹੋ?
ਇਹਦਾ ਕਾਰਨ ਅਸੀਂ ਇਹੀ ਮੰਨਦੇ ਹਾਂ, ਇਹ ਸਰਕਾਰ ਦੀ ਮਿਸਮੈਨੇਜਮੈਂਟ ਆ, ਠੀਕ ਹੈ। ਇਹਨਾਂ ਇਹ ਜਿਹੜਾ ਹੈਗਾ ਇਹ ਜਮਾ ਇੱਕ ਤਾਂ ਦਿੱਲੀ ਤੋਂ ਚੱਲਦੀ ਹੈ। ਕਿਸੇ ਐਮਐਲਏ ਨੂੰ ਕਹਿ ਦਿਓ ਕੁਛ ਨਹੀਂ ਪਤਾ, ਕਿਸੇ ਮੰਤਰੀ ਨੂੰ ਕਹਿ ਦਿਓ ਕੁਛ ਨਹੀਂ ਪਤਾ, ਮੁੱਖ ਮੰਤਰੀ ਨੂੰ ਕੁਛ ਨਹੀਂ ਪਤਾ। ਦਿੱਲੀ ਤੋਂ ਤਾਰ ਹਿੱਲੂਗੀ ਤਾਂ ਕੰਮ ਹੋਊਗਾ, ਨਹੀਂ ਕੰਮ ਨਹੀਂ ਹੁੰਦਾ। ਸਾਰੀ ਮਿਸਮੈਨੇਜਮੈਂਟ ਹੈਗੀ ਆ, ਇਹਨਾਂ ਨੂੰ ਕੁਛ ਨਹੀਂ ਪਤਾ ਵੀ ਕਿਵੇਂ ਕੰਮ ਹੋਣੇ ਆ, ਕਿਵੇਂ ਨਹੀਂ ਹੋਣੇ। ਇਹ ਤਨਖਾਹਾਂ ਡਰਾ ਹੀ ਨਹੀਂ ਕਰ ਸਕਦੇ, ਫੰਡ ਹੀ ਡਰਾ ਨਹੀਂ ਕਰ ਸਕਦੇ, ਇਹਨਾਂ ਦੀ ਤਾਂ ਹਾਲਤ ਇਹ ਹੈਗੀ ਆ।
ਜਿਵੇਂ ਹੁਣ ਆਂਗਣਵਾੜੀ ਜਿਹੜੇ ਬੱਚੇ ਸੀਗੇ ਵਰਕਰ ਉੱਥੇ ਸੈਂਟਰਾਂ 'ਚ, ਉਹ ਇੱਧਰ ਸਕੂਲਾਂ 'ਚ ਹੋ ਗਿਆ, ਪ੍ਰੀ ਨਰਸਰੀ ਸ਼ੁਰੂ ਕਰਤਾ ਜੀ। ਹੁਣ ਕੀ ਰੋਲ ਹੁੰਦਾ ਆਂਗਣਵਾੜੀ ਵਰਕਰਾਂ ਦਾ?
ਆਂਗਣਵਾੜੀ ਵਰਕਰਾਂ ਨੂੰ ਤਾਂ ਇਹਨਾਂ ਨੇ ਇਹ ਕੀਤਾ ਹੋਇਆ ਵੀ ਤੁਸੀਂ ਸਾਰਾ ਜਿਹੜਾ ਏਰੀਆ ਹੈਗਾ, ਸਾਰੇ ਡਿਪਾਰਟਮੈਂਟ ਜਿਹੜਾ ਕੋਈ ਵੀ ਕੰਮ ਨਹੀਂ ਕਰਦਾ, ਤੁਸੀਂ ਉਹਦਾ ਕੰਮ ਇਹਨਾਂ ਨੂੰ ਦੇ ਦਿਓ। ਸਾਰੀ ਦਿਹਾੜੀ ਰਿਪੋਰਟਾਂ ਬਣਵਾਈ ਜਾਂਦੇ ਆ, ਰਿਪੋਰਟਾਂ ਬਣਵਾਈ ਜਾਂਦੇ। ਜਿਹੜਾ ਸਾਡੀ ਜੌਬ ਨਹੀਂ ਹੈਗੀ, ਸਾਡੀ ਜੌਬ ਹੈਗੀ ਹੈ ਜ਼ੀਰੋ ਤੋਂ ਛੇ ਸਾਲ ਦੇ ਬੱਚਿਆਂ ਦੀ ਦੇਖ ਰੇਖ ਕਰਨੀ, ਉਹਨਾਂ ਨੂੰ ਪ੍ਰੀ ਸਕੂਲ ਐਜੂ ਦੇਣੀ, ਐਜੂਕੇਸ਼ਨ ਦੇਣੀ ਤਿੰਨ ਤੋਂ ਛੇ ਸਾਲ ਨੂੰ, ਦੂਜਿਆਂ ਨੂੰ ਪੂਰਕ ਆਹਾਰ ਦੇਣਾ, ਠੀਕ ਹੈ।
ਉਹਨਾਂ ਦੀਆਂ ਰੈਫਰਲ ਸੇਵਾਵਾਂ, ਉਹਨਾਂ ਦੀ ਗਰੋਥ ਮੋਨੀਟਰਿੰਗ, ਇਹ ਕੰਮ ਹੈਗੇ ਸਾਡੇ। ਉਹ ਕੰਮਾਂ ਤੋਂ ਤਾਂ ਸਾਨੂੰ ਹਟਾਇਆ ਹੋਇਆ ਇਹਨਾਂ ਨੇ ਪਾਸੇ। ਇਹਨਾਂ ਨੇ ਕਦੇ ਕਿਸੇ ਦਾ ਕੰਮ ਕਹਿ ਦਿੰਦੇ ਆ, ਆਹ ਰਿਪੋਰਟਾਂ ਬਣਾ ਦਿਓ ਜੀ, ਆਹ ਰਿਪੋਰਟਾਂ ਬਣਾ ਦਿਓ ਜੀ। ਸਾਰੀ ਦਿਹਾੜੀ ਕਾਗਜ਼ਾਂ ਦੇ ਨਾਲ ਮੱਥਾ ਮਰਾਈ ਜਾਂਦੇ ਰਹਿੰਦੇ ਆ, ਇੱਧਰ ਉੱਧਰ ਦੀਆਂ ਰਿਪੋਰਟਾਂ ਬਣਾ ਕੇ ਟਾਈਮ ਪਾਸ ਕਰਦੇ ਆ।
ਜੇ ਸਿੱਖਿਆ ਦੀ ਗੱਲ ਕੀਤੀ, ਉਹ ਕਹਿੰਦੇ ਸਕੂਲ ਆਫ ਐਮੀਨੈਂਸ ਬਣਾਏ ਆ, ਕਾਫੀ ਬੱਚਿਆਂ ਨੂੰ ਵਧੀਆ ਕੁਆਲਿਟੀ ਦੀ ਸੀ ਸਟੱਡੀ ਦੇਣੀ ਆ, ਹੋਰ ਸਾਰਾ ਕੁਝ ਕਰਨਾ।
ਸਕੂਲ ਆਫ ਐਮੀਨੈਂਸ ਜਿਹੜੇ ਹੈਗੇ ਆ, ਬਾਦਲ ਸਾਹਿਬ ਨੇ ਤੋਂ ਪਹਿਲਾਂ ਚਾਰ ਤਰ੍ਹਾਂ ਦੇ ਸਕੂਲ ਬਣਾਏ ਹੋਏ ਸੀਗੇ, ਠੀਕ ਹੈ, ਤੇ ਉਹੀ ਸਕੂਲ ਹੈ ਜਿਨ੍ਹਾਂ ਨੂੰ ਉਹਨਾਂ ਦਾ ਨਾਮ ਬਦਲ ਰਹੇ ਆ, ਰੰਗ ਰੋਗਨ ਕਰ ਰਹੇ ਆ। ਮੈਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਨ ਜਾ ਰਹੀ ਹਾਂ। ਮੈਂ ਕੱਲ ਇੱਕ ਪਿੰਡ ਦੇ ਵਿੱਚ ਮੀਟਿੰਗ ਕਰਨ ਗਈ, ਅੱਜ ਵੀ ਇੱਕ ਪਿੰਡ 'ਚ ਮੀਟਿੰਗ ਕਰਕੇ ਆਈ ਹਾਂ। ਪਲੱਸ ਟੂ ਵਾਲੇ ਐਸਸੀ ਬੱਚੇ ਰੋ ਰਹੇ ਹੈਗੇ ਆ, ਕਹਿੰਦੇ ਤਿੰਨ ਹਜ਼ਾਰ ਰੁਪਈਆ ਸਾਡੇ ਕੋਲੋਂ ਫੀਸ ਮੰਗੀ ਜਾ ਰਹੀ ਹੈ। ਕਹਿੰਦੇ ਵੀ ਪਹਿਲਾਂ ਤਿੰਨ ਹਜ਼ਾਰ ਫੀਸ ਲੈ ਕੇ ਆਓ ਤਾਂ ਤੁਹਾਡੀ ਪਲੱਸ ਟੂ 'ਚ ਐਡਮਿਸ਼ਨ ਹੋਊਗੀ। ਨਾ ਬੱਚਿਆਂ ਨੂੰ ਕਿਤਾਬਾਂ, ਨਾ ਬੱਚਿਆਂ ਨੂੰ ਦੀਆਂ ਫੀਸਾਂ ਮਾਫ, ਕੁਛ ਨਹੀਂ, ਝੂਠ ਹੈ, ਸਾਰੇ ਝੂਠ ਹੈ।
ਜਿਵੇਂ ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਹੈਗੇ ਹੋ, ਤਾਂ ਤੁਹਾਡੇ ਤੇ ਤਾਂ ਇਹ ਵੀ ਹੈ ਵੀ ਤੁਸੀਂ ਜਾਣਬੁੱਝ ਕੇ ਸਰਕਾਰ ਨੂੰ ਇੱਕ ਬਦਨਾਮ ਕਰ ਰਹੇ ਹੋ, ਉਹ ਤਾਂ ਕਹਿੰਦੇ ਵੀ ਸਾਰਾ ਕੁਝ ਵਧੀਆ ਚੱਲ ਰਿਹਾ।
ਆ ਪੁੱਛ ਲਓ, ਚੌਦਾਂ ਮਹੀਨੇ ਤਨਖਾਹ ਨਹੀਂ ਦਿੰਦੇ ਤੁਸੀਂ ਤੇ ਮੈਂ ਜਾਣਬੁੱਝ ਕੇ ਬਦਨਾਮ ਕਰ ਰਹੀ ਹਾਂ, ਠੀਕ ਹੈ?
ਹੂੰ
ਆ ਜੀ ਕਰਦਾ ਕਿਸੇ ਦਾ ਧਰਨਾ ਲਾਉਣ ਨੂੰ ਇੱਥੇ?
ਹੂੰ
ਜੇ ਤੁਸੀਂ ਤਨਖਾਹ ਹੀ ਨਹੀਂ ਦਿੰਦੇ ਤਾਂ ਇਸ ਤੋਂ ਵੱਡੀ ਬੇਸ਼ਰਮੀ ਦਾ ਬਿਆਨ ਕਿਹੜਾ ਹੋਊਗਾ ਜਿਹੜਾ ਇਹ ਕਹਿੰਦਾ ਵੀ ਅਸੀਂ ਜਾਣਬੁੱਝ ਕੇ ਧਰਨੇ ਲਾ ਰਹੇ ਹਾਂ? ਹੱਦ ਹੋਊਗੀ।
ਤੇ ਜਿਵੇਂ ਅੱਜ ਤੁਸੀਂ ਜਗਰੂਪ ਸਿੰਘ ਗਿੱਲ ਦੀ ਕੋਠੀ ਦੇ ਅੱਗੇ ਧਰਨਾ ਲਾਇਆ ਹੋਇਆ, ਤੇ ਉਹਨਾਂ ਨੇ ਤੁਹਾਡੀ ਗੱਲਬਾਤ ਸੁਣੀ, ਕੋਈ ਮੰਗ ਪੱਤਰ ਵਗੈਰਾ ਲਿਆ ਤੁਹਾਡੇ ਤੋਂ?
ਪੀਏ ਆਏ ਉਹਨਾਂ ਦੇ ਮੰਗ ਪੱਤਰ ਲੈਣ, ਉਹ ਆਪ ਤਾਂ ਐਮਐਲਏ ਸਾਹਿਬ ਤਾਂ ਹੈ ਨਹੀਂ, ਕਹਿੰਦੇ ਹੈ ਨਹੀਂ ਗੇ ਉਹ ਤਾਂ। ਦੇਖੋ ਅਸੀਂ ਆਏ ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਬਣੀ ਨੂੰ ਤਾਂ ਮੈਨੂੰ ਛੇ ਮਹੀਨੇ ਹੋਏ ਆ ਜਾਂ ਸੱਤ ਹੋਏ ਆ, ਅਤੇ ਧਰਨਾ ਤਾਂ ਇਹਨਾਂ ਦੇ ਬਾਹਰ ਚ ਅੱਜ ਛੇਵਾਂ ਲੱਗ ਗਿਆ, ਦੋ ਸਾਲ ਹੋ ਗਏ ਜਦੋਂ ਦੀ ਸਰਕਾਰ ਆਈ ਹੈ। ਉਦੋਂ ਤਾਂ ਮੈਂ ਐਮਐਲਏ ਆਹ ਨਹੀਂ ਸੀਗੀ ਨਾ ਪ੍ਰਧਾਨ, ਤੇ ਤਨਖਾਹਾਂ ਤਾਂ ਜੇ ਛੇ ਮਹੀਨੇ ਤੋਂ ਸਾਨੂੰ ਸਾਰੇ ਪੰਜਾਬ ਦਾ ਹਾਲ ਇਹ ਹੈ, ਤਨਖਾਹ ਤਾਂ ਨਿਕਲੂਗੀ ਜੇ ਧਰਨਾ ਲਾਵਾਂਗੇ, ਨਹੀਂ ਤਨਖਾਹ ਨਹੀਂ ਨਿਕਲਦੀ ਹੈਗੀ।
ਕੋਈ ਹੋਰ ਅੱਗੇ ਕੀ ਐਕਸ਼ਨ ਹੋ ਸਕਦੇ? ਜਿਵੇਂ ਅੱਜ ਤੁਸੀਂ ਇੱਕ ਜ਼ਿਲ੍ਹੇ 'ਚ ਇੱਥੇ ਲਾਇਆ ਧਰਨਾ, ਹੋਰ ਅੱਗੇ ਤਨਖਾਹਾਂ ਲੈਣ ਵਾਸਤੇ ਕੋਈ ਪ੍ਰੋਟੈਸਟ ਕਰ ਸਕਦੇ ਹੋ?
ਕੈਬਨਿਟ ਮੰਤਰੀ ਦੇ ਅਸੀਂ ਮਲੋਟ ਧਰਨਾ ਲਾਵਾਂਗੇ, ਇਸ ਤੋਂ ਅਗਲਾ ਸਾਡਾ ਐਕਸ਼ਨ ਇਹੀ ਹੈ, ਠੀਕ ਹੈ। ਦੂਜੀ ਗੱਲ ਮੈਂ ਜਿਹੜੀ ਕਹਿਣਾ ਚਾਹੁੰਦੀ ਹਾਂ ਵੀ ਪੰਜਾਬ ਦੀਆਂ ਆਂਗਣਵਾੜੀ ਵਰਕਰਾਂ, ਹੈਲਪਰਾਂ ਤੋਂ, ਪੰਜਾਬ ਦੀਆਂ ਔਰਤਾਂ ਤੋਂ, ਪੰਜਾਬ ਦੇ ਮੁਲਾਜ਼ਮਾਂ ਤੋਂ ਇਹ ਆਸ ਨਾ ਕਰਨ ਵੀ ਇਹਨਾਂ ਨੂੰ ਕੋਈ ਵੋਟ ਦੇਊਗਾ। ਇਹਨਾਂ ਨੇ ਸਾਰਿਆਂ ਦੇ ਨਾਲ ਧੋਖਾ ਕੀਤਾ, ਇਕੱਲੀ ਆਂਗਣਵਾੜੀ ਵਰਕਰ ਨਾਲ ਨਹੀਂ, ਹਰ ਵਰਗ ਨਾਲ ਧੋਖਾ ਕੀਤਾ ਇਹਨਾਂ ਨੇ, ਝੂਠ ਬੋਲਿਆ। ਮੈਨੂੰ ਮੈਂ ਹੈਰਾਨ ਹੈ ਵੀ ਇਹ ਲੋਕਾਂ ਕੋਲੇ ਵੋਟ ਮੰਗਣ ਕਿਵੇਂ ਜਾਣਗੇ, ਕਹਿਣਗੇ ਕੀ ਵੀ ਅਸੀਂ ਤੁਹਾਡੇ ਲਈ ਆਹ ਕੀਤਾ।
ਹੂੰ ਲੋਕ ਸਭਾ ਚੋਣਾਂ 'ਚ ਮਤਲਬ ਪੂਰਾ ਫਰਕ ਪਊ ਇਹਦਾ, ਇਹਨਾਂ ਦਾ ਸਾਰੇ ਗੱਲਬਾਤ ਦਾ
ਮੈਂ ਪਊਗਾ ਹੀ, ਜਦੋਂ ਤੁਸੀਂ ਕਿਸੇ ਨੂੰ ਸੁਪਨੇ ਐਡੇ ਵੱਡੇ ਵੱਡੇ ਵਿਖਾਏ ਆ ਮਹਿਲਾਂ ਦੇ ਤੇ ਤੁਸੀਂ ਬਣਾਈ ਝੋਪੜੀ ਵੀ ਨਹੀਂ ਅਗਲੇ ਲਈ। ਤੇ ਮੈਂ ਮੈਂ ਫੇਰ ਬਾਰਾ ਦੁਬਾਰਾ ਕਹਿ ਰਹੀ ਹਾਂ ਵੀ ਕਿਹੜਾ ਮੁੱਦਾ ਲੈ ਕੇ ਜਾਣਗੇ ਲੋਕਾਂ ਦੇ ਵਿੱਚ ਵੀ ਅਸੀਂ ਤੁਹਾਨੂੰ ਆਹ ਕੀਤਾ।
ਹੂੰ ਅਸੀਂ ਗੱਲਬਾਤ ਕਰ ਰਹੇ ਸੀ ਆਂਗਣਵਾੜੀ ਯੂਨੀਅਨ ਦੇ ਪ੍ਰਧਾਨ ਬੀਬਾ ਹਰਗੋਬਿੰਦ ਕੌਰ ਜੀ ਨਾਲ, ਜਿਨ੍ਹਾਂ ਨੇ ਦੱਸਿਆ ਕਿ ਆਂਗਣਵਾੜੀ ਵਰਕਰਾਂ ਦੀਆਂ, ਹੈਲਪਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਪਿਛਲੇ ਡੇਢ ਦੋ ਸਾਲਾਂ ਤੋਂ ਤਨਖਾਹ ਨਹੀਂ ਮਿਲੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਹਨਾਂ ਦੇ ਵਿਧਾਇਕ ਮੰਤਰੀ ਗੱਲ ਨਹੀਂ ਸੁਣ ਰਹੇ, ਤੇ ਤਾਂ ਕਰਕੇ ਇਹ ਧਰਨੇ ਮੁਜ਼ਾਹਰੇ ਕਰਨ ਦੇ ਲਈ ਮਜਬੂਰ ਨੇ। ਧੰਨਵਾਦ, ਬਹੁਤ ਸ਼ੁਕਰੀਆ।